ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਪੱਖੋਕੇ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਹੈ?
ਅੱਜ ਦੀ ਪ੍ਰੈਸ ਕਾਨਫਰੰਸ ਜਿਹੜਾ ਉਹ ਕਲੇਰ ਨੇ ਜੋ ਵਾਅਦਾ ਮਾਫ ਗਵਾਹ ਬਣਿਆ ਸਰਕਾਰ ਦੀ ਸ਼ਹਿ ਤੇ, ਨੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੀ ਦੇ ਖਿਲਾਫ ਉਹ ਜਿੰਨੀਆਂ ਵੀ ਉਹਨੇ ਗੱਲਾਂ ਕੀਤੀਆਂ, ਉਹਨਾਂ ਨੂੰ ਅਸੀਂ ਝੁਠਲਾਉਂਦੇ ਵੀ ਆ ਤੇ ਸਾਰੀਆਂ ਨਿਰਮੂਲ ਆ, ਕਿਉਂਕਿ ਉਹਦੀ ਜ਼ਮਾਨਤ ਵੀ ਨਹੀਂ ਸੀ ਹੋ ਸਕਦੀ। ਉਹ ਤੇ ਚਾਰ ਕੇਸ ਹੋਰ ਵੀ ਰਜਿਸਟਰ ਨੇ। ਇਹ ਸਰਕਾਰ ਨੇ ਨਾ ਤਾਂ ਉਹਨੂੰ ਫੜਿਆ ਹੁਣ ਤੱਕ, ਨਾ ਹਨੀਪ੍ਰੀਤ ਨੂੰ ਫੜਿਆ। ਸਿਵਾਏ ਉਹਨਾਂ ਦੀ ਫੜਨ ਦੀ ਬਜਾਏ ਉਹਨੂੰ ਰਿਲੀਫ ਦੇ ਕੇ ਤੇ ਉਹਦੇ ਕੋਲ ਕੈਸਟਾਂ ਬਣਾ ਕੇ, ਉਹਨੂੰ ਇਸ ਤਰ੍ਹਾਂ ਸ਼ੋਅ 'ਚ ਪੇਸ਼ ਕਰ ਕਰਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਉਹਨਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਵਾ। ਉਹ ਸਾਰਾ ਨਿਰਮੂਲ ਆ ਤੇ ਉਹ ਝੂਠ ਆ, ਕਿਉਂਕਿ ਉਹ ਉਹੀ ਬੋਲਦਾ ਵਾ ਜੋ ਉਹਨੂੰ ਬੀਜੇਪੀ ਵਾਲੇ ਜਾਂ ਨਾਗਪੁਰ ਵਾਲੇ ਕਹਿੰਦੇ ਆ। ਉਸ ਹਿਸਾਬ ਨਾਲ ਉਹ ਸਾਰੀ ਗੱਲ ਚੱਲ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਕਮਜ਼ੋਰ ਕੀਤਾ ਜਾ ਸਕਦਾ ਵਾ, ਕਿਵੇਂ ਪ੍ਰਧਾਨ ਨੂੰ ਕਮਜ਼ੋਰ ਕੀਤਾ ਜਾ ਸਕਦਾ। ਇਹ ਸਾਰੀ ਚਾਲ ਆ। ਇੱਕ ਤਾਂ ਗੱਲ ਇਹ ਹੋ ਗਈ। ਦੂਜੀ, ਇਹ ਸਰਕਾਰਾਂ, ਕੈਪਟਨ ਅਮਰਿੰਦਰ ਸਿੰਘ ਇਸ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣਿਆ, ਉਹਨੇ ਕਿਹਾ ਵੀ ਮੈਂ ਇਹ ਇਨਸਾਫ ਸਾਰਾ ਬਹਿਬਲ ਕਲਾਂ ਦਾ ਮੈਂ ਇਨਸਾਫ ਦਊਂ, ਮੈਂ ਜਿਹੜਾ ਵੀ ਗੁਰੂ ਮਹਾਰਾਜ ਦੇ ਪੱਤਰੇ ਜਿਨ੍ਹਾਂ ਨੇ ਅੰਗ ਤੋੜੇ ਆ, ਮਰੋੜੇ ਆ, ਸੁੱਟੇ ਆ, ਉਹਨਾਂ ਸਾਰਿਆਂ ਨੂੰ ਮੈਂ ਦੋ ਮਹੀਨਿਆਂ 'ਚ ਨੰਗਾ ਕਰੂੰਗਾ। ਉਹ ਪੰਜ ਸਾਲ ਲੰਘ ਗਏ, ਉਹਨੇ ਕੁਛ ਨਹੀਂ। ਉਹ ਤੋਂ ਬਾਅਦ ਆ ਭਗਵੰਤ ਸਿੰਘ ਮਾਨ ਨੇ ਆਖਿਆ, ਮੈਂ ਤੇ ਚੌਂ ਦਿਨਾਂ ਦਾ ਕੰਮ ਆ, ਮੈਂ ਸਾਰੇ ਨੰਗੇ ਕਰ ਦੂੰਗਾ। ਇਹ ਸਾਰਿਆਂ ਦੇ ਸਾਹਮਣੇ ਅੱਜ ਤੱਕ ਉਹਨਾਂ ਕੁਛ ਨਹੀਂ ਕੀਤਾ। ਸਿਰਫ ਇੰਨਾ ਹੀ ਕਹਿੰਦੇ ਆ ਵੀ ਇਹ ਕੰਮ ਜਿਹੜਾ ਵਾ ਗ੍ਰਹਿ ਮੰਤਰੀ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸੀ, ਉਹਦੇ ਹੁੰਦਿਆਂ ਹੋਇਆ। ਉਹਦੇ ਹੁੰਦਿਆਂ ਤਾਂ ਹੋਇਆ। ਕੋਈ ਵੀ ਚੋਰੀ ਕਰਦਾ ਵਾ, ਭਾਵੇਂ ਥਾਣੇ ਦੇ ਕੋਤਵਾਲੀ ਦੇ ਲਾਗੇ ਵੀ ਕਰ ਜਾਂਦਾ, ਕਈ ਵਾਰੀ ਨਹੀਂ ਫੜਿਆ ਜਾਂਦਾ, ਪਰ ਜਿਹੜਾ ਆਂਦਾ ਫੜਿਆ ਨਹੀਂ, ਉਹ ਤਾਂ ਫੜੇ ਹੋਣਾ। ਉਹਨਾਂ ਨੂੰ ਅੱਜ ਅੱਠ ਨੌਂ ਸਾਲ ਹੋ ਗਏ, ਇਹਨਾਂ ਨੂੰ ਗ੍ਰਹਿ ਮੰਤਰੀ ਵੀ ਬਦਲ ਗਏ ਆ, ਸਰਕਾਰਾਂ ਵੀ ਬਦਲ ਗਈਆਂ, ਇਹਨਾਂ ਹੁਣ ਤੱਕ ਕਿਉਂ ਨਹੀਂ ਫੜਿਆ? ਕਿਉਂ ਨਹੀਂ ਉਹ ਦੋਸ਼ੀਆਂ ਨੂੰ ਕਟਹਿਰੇ 'ਚ ਲਿਆਂਦਾ? ਜੇ ਸ਼੍ਰੋਮਣੀ ਅਕਾਲੀ ਦਲ ਦੋਸ਼ੀ ਤੇ ਇਹਨੂੰ ਲਿਆਓ ਕਟਹਿਰੇ 'ਚ, ਜੇ ਸੁਖਬੀਰ ਸਿੰਘ ਬਾਦਲ ਹੈ ਤੇ ਇਹਨੂੰ ਕਟਹਿਰੇ 'ਚ ਲਿਆਉਂਦੇ। ਦੂਜੀ ਗੱਲ ਰਹੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਰੁੱਸ ਕੇ ਗਏ ਜਿਹੜੇ ਬੰਦੇ ਆ, ਉਹ ਸਾਰੇ ਵਿੱਚ ਹੀ ਸੀ। ਸ਼੍ਰੋਮਣੀ ਅਕਾਲੀ ਦਲ ਦੀਆਂ ਟਿਕਟਾਂ ਬੜੇ ਜ਼ੋਰ ਨਾਲ, ਤਰਲਿਆਂ ਨਾਲ, ਦਬਾਅ ਨਾਲ ਲਈਆਂ ਵੀ ਮੈਂ ਫਲਾਣੇ ਕਿਹਾ ਮੈਂ ਇੱਥੇ ਲੜਨਾ, ਦੂਜੇ ਕਿਹਾ ਮੈਂ ਇੱਥੇ ਲੜਨਾ, ਉੱਥੇ ਲੜੀਆਂ ਆਪਣੀ ਮਰਜ਼ੀ ਦੇ ਨਾਲ। ਸਾਡਾ ਜੇ ਰੋਲ ਮਾੜਾ ਸੀ ਲੋਕਾਂ ਦੇ ਵਿੱਚ, ਲੋਕਾਂ ਨੇ ਸਾਨੂੰ ਨਕਾਰਿਆ। ਉਸ ਗੱਲ ਨੂੰ ਅਸੀਂ ਮੰਨਣ ਦੀ ਸਿਵਾਏ ਅਸੀਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਆਹੁੰਦੇ ਹਾਂ ਵੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਾਰਗੁਜ਼ਾਰੀ ਠੀਕ ਨਹੀਂ। ਤੁਹਾਡੀ ਕਾਰਗੁਜ਼ਾਰੀ ਠੀਕ ਹੈ ਜਿਹੜੀ ਜ਼ਮਾਨਤਾਂ ਜ਼ਬਤ ਕਰਾ ਕੇ ਬਹਿ ਗਏ ਜੀ? ਉਦੋਂ ਉਹਨਾਂ ਦੇ ਲੜਨੀ ਮੈਂ, ਮੇਰੇ ਤੋਂ ਵੱਧ ਕੋਈ ਕੁਰਬਾਨੀ ਵਾਲਾ ਨਹੀਂ ਹੈਗਾ। ਪਤਾ ਨਹੀਂ ਕਿਹੜੀ ਕੁਰਬਾਨੀ ਜਿਹੜੀ ਇਹ ਬੰਨੀ ਫਿਰਦੇ ਸੀ। ਕੁਰਬਾਨੀ ਵਾਲਾ ਤੇ ਸਾਰੇ ਚਲੇ ਗਏ ਜੀ। ਜੋ ਉੱਨੀ ਸੌ ਵੀਹ ਤੋਂ ਬਾਅਦ ਕੁਰਬਾਨੀਆਂ ਹੋਈਆਂ ਤੇ ਬਾਹਰ ਤੱਕ ਕੁਰਬਾਨੀਆਂ ਹੋਈ ਗਈਆਂ। ਸਰਤਾਰ ਚ ਆ ਕੇ ਪਹਿਲੀ ਅਕਾਲੀ ਦਲ ਦੀ ਸਰਕਾਰ ਬਣੀ ਆ, ਉਦੋਂ ਪਤਾ ਲੱਗਾ ਵੀ ਸਰਕਾਰ ਵੀ ਬਣਦੀ ਕਦੀ ਪੰਜਾਬ 'ਚ ਕਦੀ ਅਕਾਲੀ ਦਲ ਦੀ ਜਾਂ ਆਪੋਜੀਸ਼ਨ ਦੀ ਸਰਕਾਰ ਬਣੀ, ਹਮੇਸ਼ਾ ਇੱਥੇ ਕਾਂਗਰਸ ਦੀ ਸਰਕਾਰ ਬਣਦੀ ਰਹੀ। ਪੰਜਾਬ ਦੇ ਜਿੰਨੇ ਮਸਲੇ ਆ, ਸਾਰੇ ਸ਼੍ਰੋਮਣੀ ਅਕਾਲੀ ਦਲ ਨੇ ਉਠਾਏ, ਪਾਣੀ ਦੇ ਮਸਲੇ ਉਠਾਏ।
ਪੰਜਾਬ ਨੂੰ ਬਿਜਲੀ ਸਰਪਲਸ ਕੀਤੀ, ਕਿੰਨੀਆਂ ਸਹੂਲਤਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਤੇ ਅੱਜ ਨਵੇਂ ਲੋਕ ਆਏ ਆ, ਇਹਨਾਂ ਅੱਜ ਕੀ ਕੀਤਾ? ਸਿਰਫ ਫਰਕ ਇਹਨਾਂ ਵਾ, ਜਿਹੜੀ ਪੀੜ੍ਹੀ ਨੇ ਕੁਰਬਾਨੀਆਂ ਕੀਤੀਆਂ, ਜਿਹੜੀ ਉਹਨਾਂ ਦੀ ਦੂਜੀ ਪੀੜ੍ਹੀ ਵੀ, ਉਹ ਸੰਨ ਚੁਰਾਸੀ ਤੋਂ ਜਾਂ ਨੱਬੇ ਤੋਂ ਬਾਅਦ ਜਿਹੜੇ ਜੰਮੇ ਆ ਮੁੰਡੇ, ਜਿਨ੍ਹਾਂ ਨੇ ਕਿ ਵੋਟਾਂ ਪਾ ਕੇ ਬਦਲਾਅ ਦਾ ਨਾਂ ਦਿੱਤਾ ਗਿਆ ਵਾ, ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਆ ਸਾਰੇ ਹਕੂਕ ਦਿੱਤੇ ਆ। ਸਾਨੂੰ ਪਿੰਡਾਂ ਦੀ ਡਿਵੈਲਪਮੈਂਟ ਜਾਂ ਜਿੰਨੇ ਨੌਕਰੀ ਨੌਕਰੀ ਦੇ ਸੋਰਸ ਪੈਦਾ ਕੀਤੇ ਆ, ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਬਿਜਲੀ ਸਰਪਲਸ ਕੀਤੀ ਇਹਨਾਂ ਕੀਤੀ, ਸ਼ਗਨ ਸਕੀਮਾਂ, ਬੁਢਾਪਾ ਪੈਨਸ਼ਨਾਂ, ਕੋਈ ਪਤਾ ਹੀ ਨਹੀਂ। ਕੋਈ ਐਸੀ ਸ਼ੈ ਨਹੀਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਨਾ ਦਿੱਤੀ। ਪਰ ਅੱਜ ਦੇ ਜਿਹੜੇ ਮੁੰਡੇ ਆ, ਇਹ ਸਮਝਦੇ ਆ ਜੇ ਮਾਲੀਆ ਮਾਫ ਹੋਏ, ਉਹ ਵੀ ਸਾਡੇ ਹਕੂਕ ਸੀ, ਉਹ ਹੋਣੇ। ਪਤਾ ਨਹੀਂ ਉਹਨਾਂ ਨੂੰ ਵੀ ਕੀਤਾ ਕਿਹਨੇ ਆ, ਇਹ ਵਿੱਤੀ ਬੋਝ ਕਿਹਦੇ ਸਿਰ ਤੇ ਪਿਆ ਵਾ, ਇਹ ਇੱਕ ਐਸਾ ਵਧੀਆ ਪੰਜਾਬ ਨੂੰ ਮਾਹੌਲ ਸਿਰਜ ਕੇ ਦਿੱਤਾ, ਇਹ ਕਿਹਨੇ ਦਿੱਤਾ, ਇਹ ਇਹਨਾਂ ਨੂੰ ਕੋਈ ਪਤਾ ਨਹੀਂ, ਕਿਉਂਕਿ ਉਹ ਜੰਮੇ ਉਸ ਮਾਹੌਲ ਤੋਂ ਸਾਰੇ ਬਾਤਾਂ ਦੇ ਆ। ਇਸ ਕਰਕੇ ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ ਜਿਹੜੇ ਅੱਜ ਤੀਹ ਸਾਲ ਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀ ਕੀਤਾ, ਪੰਜਾਬ ਦੀ ਬਿਹਤਰੀ ਵਾਸਤੇ ਕੀ ਕੀਤਾ। ਬਹੁਤ ਕੁਝ ਕੀਤਾ, ਅੱਜ ਵੀ ਜੀ ਕਰਦਾ ਕਰਨ ਨੂੰ, ਕਰਾਂਗੇ ਵੀ। ਪਰ ਸਰਦਾਰ ਜੀ, ਡਰ ਇਹ ਆਇਆ ਵੀ ਅਸੀਂ ਪਾਣੀ ਇੱਕ ਮੰਗਿਆ, ਪਾਣੀ ਦਾ ਘੁੱਟ ਮੰਗਿਆ ਵੀ ਸਾਡਾ ਪਾਣੀ ਸਾਨੂੰ ਦੇ ਦਿਓ। ਉਹ ਪਾਣੀ ਵੇਖੋ ਸਾਡੀਆਂ ਨਾਸਾਂ 'ਚ ਕਿਸ ਤਰ੍ਹਾਂ ਇਹਨਾਂ ਤੋਂ ਲਿਆ, ਸਾਨੂੰ ਕਿੰਨਾ ਤੰਗ ਕੀਤਾ ਉਹ ਪਾਣੀ ਨੇ। ਵੀਹ ਹਜ਼ਾਰ ਤੋਂ ਵੱਧ ਸਾਡਾ ਮੁੰਡਾ ਜਿਹੜਾ ਪੰਜਾਬ ਦਾ, ਇਹਨਾਂ ਨੇ ਫੜ ਫੜ ਕੇ ਉਦੋਂ ਮਰਵਾ ਦਿੱਤਾ। ਉਹ ਸਾਨੂੰ ਪਾਣੀ ਇਸ ਭਾਅ ਪਿਆ ਵਾ। ਅਸੀਂ ਅੱਜ ਵੀ ਸਕੀਮਾਂ ਬਣਾਉਂਦੇ ਆ, ਸਾਡੀ ਪਾਰਟੀ ਵਿੱਚ ਡਿਸਕਸ਼ਨ ਹੋ ਰਹੀ ਆ ਪੰਜਾਬ ਦੇ ਮਸਲੇ ਨੂੰ ਕਿਸ ਤਰ੍ਹਾਂ ਫੇਰ ਅਪਗ੍ਰੇਡ ਕੀਤਾ ਜਾਵੇ, ਦੁਬਾਰਾ ਲੋਕਾਂ ਨੂੰ ਕਿਸ ਤਰ੍ਹਾਂ ਦੱਸਿਆ ਜਾਵੇ ਵੀ ਸ਼੍ਰੋਮਣੀ ਅਕਾਲੀ ਦਲ ਹੀ ਤੁਹਾਡੀ ਨੁਮਾਇੰਦਾ ਜਮਾਤ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜਮਾਤ ਆ, ਇਹ ਪੰਜਾਬੀਆਂ ਦੀ ਪਾਰਟੀ ਆ, ਪੰਜਾਬ ਵਾਸਤੇ ਆ। ਜਿਹੜੀਆਂ ਨੈਸ਼ਨਲ ਪਾਰਟੀਆਂ, ਆਮ ਆਦਮੀ ਪਾਰਟੀ, ਉਹ ਦਿੱਲੀ ਦੇ ਪਾਣੀ ਬਾਰੇ ਸੋਚੂ, ਉਹ ਰਾਜਸਥਾਨ ਦੇ ਪਾਣੀ ਬਾਰੇ ਸੋਚੂ, ਉਹ ਹਰਿਆਣੇ ਦੇ ਪਾਣੀ ਬਾਰੇ ਸੋਚੂ, ਉਹ ਹਿਮਾਚਲ ਨੂੰ ਹਿੱਸਾ ਦੇਊਗੀ, ਪਰ ਸ਼੍ਰੋਮਣੀ ਅਕਾਲੀ ਦਲ ਨੇ ਤੇ ਪੰਜਾਬ ਦੀ ਪਾਰਟੀ ਨੇ ਪੰਜਾਬ ਵਾਸਤੇ ਹੀ ਮੰਗਣਾ। ਕੋਈ ਵੀ ਇਸ਼ੂ ਹੋਇਆ, ਭਾਵੇਂ ਐਮਐਸਪੀ ਦਾ ਵੀ ਆ, ਠੀਕ ਆ, ਬਹੁਤ ਧੱਕਾ ਕੀਤਾ ਬੀਜੇਪੀ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ, ਅੱਠ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਪਰ ਮੰਨ ਕੇ ਕਾਨੂੰਨ ਦਾ ਬਦਲਾਅ ਕੀਤਾ, ਕਾਲੇ ਕਾਨੂੰਨ ਨੂੰ ਰੱਦ ਕੀਤਾ ਕਰਕੇ ਨੋਟੀਫਿਕੇਸ਼ਨ ਨਹੀਂ ਕੀਤਾ ਬੇਈਮਾਨੀ ਨਾਲ। ਜਿੰਨਾ ਚਿਰ ਨੋਟੀਫਿਕੇਸ਼ਨ ਨਹੀਂ ਕਰਦੇ, ਕੋਈ ਤਾਂ ਨਹੀਂ ਸਮਝਦੇ ਕਾਨੂੰਨ ਬਣਦਾ। ਪਾਰਲੀਮੈਂਟ 'ਚ ਪਾਸ ਹੋ ਗਿਆ, ਜਿੰਨਾ ਚਿਰ ਨੋਟੀਫਾਈ ਨਹੀਂ ਹੁੰਦਾ ਕਾਨੂੰਨ ਨਹੀਂ ਬਣਦਾ। ਇਸ ਕਰਕੇ ਉਹ ਵੀ ਉਸੇ ਤਰ੍ਹਾਂ ਪਿਆ ਅਜੇ ਤੱਕ। ਸੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਸਿਪਾਹੀ, ਸਾਰਾ ਜ਼ਿਲ੍ਹਾ ਇੱਕ ਥਾਂ ਇਕੱਤਰ ਵੀ ਆ, ਅਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਨੂੰ ਵੀ ਕਬੂਲਦੇ ਆ, ਉਹਦੇ ਨਾਲ ਵੀ ਖਲੋਤੇ ਆ, ਉਹਦੇ ਨਾਲ ਖਲੋਤੇ ਵੀ ਰਵਾਂਗੇ। ਇਸ ਕਰਕੇ ਇਹ ਜਿਹੜਾ ਸਮਾਂ ਜੇ ਤਾਂਹ ਦਾ ਤੇ ਠਾਂ ਦਾ, ਇਹ ਹਮੇਸ਼ਾ ਹੀ ਸੂਰਜ ਇੱਕ ਬੰਨੇ ਚੜ੍ਹਦਾ, ਦੂਜੇ ਬੰਨੇ ਡੁੱਬਦਾ, ਕਿਉਂਕਿ ਸਾਡੀ ਜਿਹੜੀ ਯੁਵਾ ਪੀੜ੍ਹੀ ਸੀ, ਇਹਨਾਂ ਨੂੰ ਪਤਾ ਹੀ ਨਹੀਂ ਸ਼੍ਰੋਮਣੀ ਅਕਾਲੀ ਦਲ ਕੀ ਹੈ ਤੇ ਇਹਨੇ ਕੀ ਸਾਡੇ ਵਾਸਤੇ ਕੀਤਾ, ਪੰਜਾਬ ਵਾਸਤੇ ਕੀ ਕੀਤਾ। ਜਿੱਦਣ ਤੋਂ ਪਹਿਲੀ ਸਰਕਾਰ ਸੰਨ ਸਤਾਨਵੇਂ ਚ ਬਣੀ ਨਾ, ਪਹਿਲੋਂ ਕਿੰਨਾ ਇੱਥੇ ਕਤਲੋਗਾਰਤ ਰੋਜ਼ ਹੁੰਦਾ ਸੀ, ਉਹ ਤੋਂ ਬਾਅਦ ਇੱਕ ਵੀ ਮੁੰਡੇ ਨੂੰ ਫੜ ਕੇ ਨਹੀਂ ਕਿ ਮਾਰਿਆ ਗਿਆ। ਸੋ ਇਸ ਕਰਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਪਰ ਪ੍ਰੋਗਰਾਮ ਦੇ ਨਾਲ, ਬਾਕੀ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਨੇ, ਅਨੁਸ਼ਾਸਨੀ ਕਮੇਟੀ ਨੇ ਜਿਨ੍ਹਾਂ ਨੂੰ ਇਹ ਚੋਂ ਬਾਹਰ ਕੱਢਿਆ ਵਾ, ਉਹ ਵੀ ਉਹਨਾਂ ਨੇ ਠੀਕ ਕੱਢਿਆ, ਕਿਉਂਕਿ ਇਹਨਾਂ ਨੂੰ ਸਾਰੇ ਮਸਲੇ ਜਿਹੜੇ ਆ, ਇਹ ਸਾਨੂੰ ਪਾਰਟੀ ਪਲੇਟਫਾਰਮ ਦੇ ਵਿੱਚ ਬਹਿ ਕੇ, ਅੰਦਰ ਬਹਿ ਕੇ ਘੋਲਣਾ ਚਾਹੀਦਾ ਸੀ, ਗੱਲ ਕਰਨੀ ਚਾਹੀਦੀ ਸੀ। ਸਾਨੂੰ ਇਹ ਮਸਲੇ ਵਿੱਚ ਬਹਿ ਕੇ ਹੱਲ ਕਰਨੇ ਚਾਹੀਦੇ ਸੀ। ਆਪਣੇ ਘਰ ਦੀ ਗੱਲ ਗੁਆਂਢੀ ਨੂੰ ਦੱਸੋ, ਕੋਈ ਵੱਡੀ ਸਿਆਣਪ ਨਹੀਂ। ਉਹ ਕਦੀ ਤੁਹਾਡਾ ਮਸਲਾ ਹੱਲ ਨਹੀਂ ਕਰੂਗਾ, ਉਹਨੇ ਆ ਕੇ ਉਹ ਚ ਵਾਧਾ ਹੀ ਕਰਨਾ, ਤੁਹਾਡੇ ਝਗੜੇ ਨੂੰ ਹੋਰ ਵਧਾਉਣਾ। ਸੋ ਮੈਂ ਅੱਜ ਵੀ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਕਿ ਤੇਰੀ ਤੁਸੀਂ ਗਏ, ਸ਼੍ਰੋਮਣੀ ਅਕਾਲੀ ਦਲ ਤੁਹਾਨੂੰ ਕੁਝ ਨਹੀਂ ਆਂਦਾ, ਆਓ ਵਿੱਚ ਬਹਿ ਕੇ ਸਿਰ ਜੋੜ ਕੇ ਸੁਖਬੀਰ ਸਿੰਘ ਬਾਦਲ ਨਾਲ ਬਹਿ ਕੇ ਅੰਦਰ ਗੱਲ ਕਰੀਏ, ਪੰਜਾਬ ਦੇ ਮਸਲੇ ਨੂੰ ਕਿਸ ਤਰ੍ਹਾਂ ਹੱਲ ਕਰਨਾ ਵਾ। ਜਿਹੜੀ ਥੱਲੇ ਸਾਡੇ ਵਿੱਚ ਸਾਨੂੰ ਊਣਤਾ ਆਈ ਆ, ਕਮਜ਼ੋਰੀ ਆਈ ਆ, ਇਸ ਕਮਜ਼ੋਰੀ ਨੂੰ ਆਪਾਂ ਦੂਰ ਕਰਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਨੂੰ ਬੁਲੰਦ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼ਕਤੀ ਦੇਣੀ ਆ, ਪੰਜਾਬ ਦੇ ਲੋਕਾਂ ਨੂੰ ਦੇਣੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਣੀ ਆ, ਤਾਂ ਕਿ ਪੰਜਾਬ ਦੇ ਹਿੱਤਾਂ ਨੂੰ ਸੁਰੱਖਿਅਤ ਰੱਖਿਆ ਜਾਵੇ। ਬੀਜੇਪੀ ਦੇ ਹਿੱਤਾਂ ਦੇ ਵਿੱਚ ਸਾਡਾ ਪੰਜਾਬ ਬਿਲਕੁਲ ਸੁਰੱਖਿਅਤ ਨਹੀਂ। ਸਾਡਾ ਜਿਹੜਾ ਭਾਖੜਾ ਡੈਮ ਦੀ ਮੈਨੇਜਮੈਂਟ ਬੋਰਡ ਆ ਸਾਡਾ, ਇਹਨਾਂ ਉਹਦੇ ਚੋਂ ਵੀ ਹਿੱਸਾ ਕੱਢਤਾ। ਅਸੀਂ ਕੁਝ ਨਹੀਂ ਮੰਗਿਆ, ਅਸੀਂ ਮੰਗਿਆ ਸੀ ਹਰੀਕੇ ਹੈੱਡਵਰਕ ਦਾ ਸਾਨੂੰ ਜਿਹੜਾ ਕੰਟਰੋਲ ਦਿੱਤਾ ਜਾਵੇ, ਰੋਪੜ ਹੈੱਡਵਰਕ ਦਾ ਕੰਟਰੋਲ ਦਿੱਤਾ ਜਾਵੇ, ਤਾਂ ਕਿ ਅਸੀਂ ਆਪਣਾ ਪਾਣੀ ਜਿਹੜਾ ਅਸੀਂ ਆਪਣੇ ਪੰਜਾਬ 'ਚ ਇਹਨੂੰ ਡਿਸਟ੍ਰੀਬਿਊਟ, ਛੋਟੀਆਂ ਡਿਸਟ੍ਰੀਬਿਊਟਰਾਂ ਬਣਾ ਕੇ, ਛੋਟੀਆਂ ਨਹਿਰਾਂ ਬਣਾ ਕੇ ਅਸੀਂ ਪੰਜਾਬ ਦੇ ਲੋਕਾਂ ਦੇ ਵਿੱਚੋਂ ਜਾਂ ਥੱਲੇ ਪਾਣੀ ਜਾ ਰਿਹਾ ਇਹਨੂੰ ਅਸੀਂ ਵੰਡ ਸਕਾਂਗੇ। ਪਰ ਉਹ ਪਾਣੀ ਦੇ ਬਦਲੇ ਤੁਹਾਡੇ ਸਾਹਮਣੇ ਜਿਹੜੇ ਉਦੋਂ ਤੁਸੀਂ ਆਪ ਬਹੁਤ ਸਾਰੇ ਆਪਾਂ ਛੋਟੀ ਉਮਰ ਦੇ ਵਿੱਚ ਆ, ਜਦੋਂ ਤੋਂ ਇਹ ਸਾਰਾ ਤਸ਼ੱਦਦ ਪੰਜਾਬ ਦੇ ਵਿੱਚ ਕੇਵਲ ਪਾਣੀ ਦਾ, ਪੰਜਾਬ ਦੇ ਵੱਧ ਅਧਿਕਾਰਾਂ ਦਾ, ਅਨੰਦਪੁਰ ਦੇ ਮਤੇ ਦਾ, ਅਨੰਦਪੁਰ ਦਾ ਮਤਾ ਜਿਹੜਾ ਅਸੀਂ ਰੱਖਿਆ ਸੀ, ਇਹਨੂੰ ਇਹਨਾਂ ਖਾਲਿਸਤਾਨ ਦਾ ਮਤਾ ਮਤਾ ਬਣਾ ਕੇ ਉਹ ਸਾਰੇ ਹਿੰਦੁਸਤਾਨ 'ਚ ਦੁਨੀਆ 'ਚ ਪ੍ਰਚਾਰ ਕੀਤਾ ਵੀ ਜਿਹੜੇ ਸਿੱਖ ਆ ਇਹ ਇੱਕ ਵੱਖਵਾਦੀ ਆ, ਇਹ ਵੱਖਰਾ ਖਾਲਿਸਤਾਨ ਮੰਗਦੇ ਆ। ਇਹ ਜੋ ਕਰਕੇ ਸਾਨੂੰ ਇਹ ਨੱਪਣਾ ਚਾਹੁੰਦਾ ਸੀ, ਉਹ ਪੂਰਾ ਇਹਨਾਂ ਕਰਕੇ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ, ਸ੍ਰੀ ਅਕਾਲ ਤਖਤ ਨੂੰ ਢਹਿ ਢੇਰੀ ਕੀਤਾ, ਜਿਹਦੀ ਕੋਈ ਤੁਕ ਅੱਜ ਵੀ ਨਹੀਂ ਬਣਦੀ, ਉਦੋਂ ਵੀ ਨਹੀਂ ਬਣਦੀ, ਉਹ ਵੀ ਜ਼ਬਰ ਸੀ ਸਾਡੇ ਖਿਲਾਫ। ਸਾਡੀ ਗੱਲ ਸੁਣਨ ਦੇ ਬਜਾਏ ਸਾਡੇ ਤੇ ਤਸ਼ੱਦਦ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਉਸ ਤਸ਼ੱਦਦ ਦਾ ਡਟ ਕੇ ਮੁਕਾਬਲਾ ਕੀਤਾ। ਸੋ ਮੈਂ ਅਸੀਂ ਜਿਹੜੀ ਅੱਜ ਸਭ ਮੀਟਿੰਗ ਕੀਤੀ, ਅਸੀਂ ਸਾਰੇ ਇਕਜੁੱਟ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉਹਦੇ ਨਾਲ ਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਸਾਰੇ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਆ। ਜਿਹੜੇ ਗਏ ਆ ਉਹਨਾਂ ਨੂੰ ਇਹ ਜ਼ਰੂਰ ਕਰਾਂਗੇ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ 'ਚ ਆ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਕੰਮ ਕਰੋ। ਵੱਖਰੇ ਘੋੜੇ ਦੌੜਾਇਆ, ਸ਼ਕਤੀ ਕਮਜ਼ੋਰ ਕੀਤੀ ਆ, ਤੁਸੀਂ ਇਹ ਸ਼ਕਤੀ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਨਾ ਕਰੋ।